ਹੈ ਮੀ ਯਾਰ, ਜਦ ਤੁਹਾਡਾ ਵਿਆਹ ਹੋਇਆ ਉਦੋਂ ਮੈਂ ਕਿੱਥੇ ਸੀ?
ਤੂੰ ਉਦੋਂ ਬਾਬੇ ਕੋਲ ਸੀ।
ਯਾਰ, ਮੈਂ ਬਾਬੇ ਕੋਲ ਗੂੰ ਖਾਂਦਾ ਸੀ, ਘਰੇ ਵਿਆਹ ਤੇਰੇ ਮੈਂ ਬਾਹਰ ਭੌਂਕਦਾ ਫਿਰਦਾ।
ਸਤਿ ਸ਼੍ਰੀ ਅਕਾਲ ਜੀ। Finally ਇਸ ਵੀਰ ਅਤੇ ਇਹਨਾਂ ਦੀ ਮਾਤਾ ਜੀ ਨੇ ਲੰਮੇ ਸਮੇਂ ਤੋਂ ਦੁੱਖ ਝੱਲਣ ਤੋਂ ਬਾਅਦ ਮੂਵ ਔਨ ਕਰ ਲਿਆ ਹੈ। ਹਾਲਾਂਕਿ ਇਸ ਪਰਿਵਾਰ ਲਈ ਦੁੱਖ ਚੋਂ ਬਾਹਰ ਆਉਣਾ ਬਹੁਤ ਮੁਸ਼ਕਿਲ ਹੈ ਅਤੇ ਵੀਰ ਲਗਾਤਾਰ ਆਪਣੇ ਪਿਤਾ ਬਾਰੇ ਇਮੋਸ਼ਨਲ ਹੋ ਕੇ ਕੋਈ ਨਾ ਕੋਈ ਫੀਲਿੰਗ ਸਾਡੇ ਨਾਲ ਸਾਂਝੀਆਂ ਕਰਦਾ ਰਹਿੰਦਾ ਹੈ, ਪਰ ਫਿਰ ਵੀ ਜਿਗਰਾ ਕਰਕੇ ਇਹਨਾਂ ਨੇ ਫਿਰ ਤੋਂ ਸੋਸ਼ਲ ਮੀਡੀਆ ਤੇ ਆਪਣਾ ਕੰਮ ਸਟਾਰਟ ਕੀਤਾ। ਬਾਪੂ ਪਰਮਜੀਤ ਸਿੰਘ ਜੀ ਦੀ ਮੌਤ ਤੋਂ ਬਾਅਦ ਉਹਨਾਂ ਦੀ ਪਤਨੀ ਨੇ ਪਹਿਲੀ ਵਾਰ ਆਪਣੇ ਪੁੱਤਰ ਦੇ ਨਾਲ ਫਨੀ ਵੀਡੀਓ ਬਣਾਈ। ਹਾਲਾਂਕਿ ਉਹਨਾਂ ਦੇ ਫੇਸ ਉੱਪਰ ਕਿਸੇ ਵੀ ਤਰ੍ਹਾਂ ਦੀ ਕੋਈ ਖੁਸ਼ੀ ਨਹੀਂ ਸੀ, ਪਰ ਫਿਰ ਵੀ ਉਹਨਾਂ ਵੱਲੋਂ ਰੋਲ ਅਦਾ ਕੀਤਾ ਗਿਆ ਅਤੇ ਉਹਨਾਂ ਨੇ ਐਕਟ ਪਲੇ ਕਰਨ ਦੀ ਕੋਸ਼ਿਸ਼ ਕੀਤੀ। ਜਿੱਥੇ ਇਹ ਪਰਿਵਾਰ ਇੰਨੀਆਂ ਮੁਸ਼ਕਲਾਂ ਵਿੱਚੋਂ ਗੁਜ਼ਰ ਰਿਹਾ ਹੈ, ਉੱਥੇ ਹੀ ਕੁਝ ਲੋਕ ਇਹਨਾਂ ਨੂੰ ਬੁਰਾ ਭਲਾ ਵੀ ਕਹਿ ਰਹੇ ਨੇ, ਜਿਸ ਬਾਰੇ ਵੀ ਵੀਰ ਨੇ ਕੁਝ ਦਿਨ ਪਹਿਲਾਂ ਬੋਲ ਕੇ ਇੱਕ ਵੀਡੀਓ ਪਾਈ ਸੀ, ਜਿਸ ਦੀ ਕਲਿੱਪ ਵੀ ਤੁਸੀਂ ਸਕਰੀਨ ਤੇ ਚੱਲਦੀ ਵੇਖ ਸਕਦੇ ਹੋ।
ਸਾਰੇ ਕਹਿੰਦੇ, ਬਾਈ ਤੂੰ ਵੀਡੀਓ ਕਿਉਂ ਪਾਉਣਾ? ਗਰੀਬੀ ਦੇ ਵਿੱਚ ਮੈਂ ਆਪਦਾ ਪਿਓ ਗਵਾਇਆ ਤੇ ਉਸੇ ਗਰੀਬੀ ਦੇ ਵਿੱਚ ਮੈਂ ਆਪਦੀ ਮਾਂ ਨਹੀਂ।
ਵੈਲ, ਇਹ ਫੈਮਿਲੀ ਆਪਣੀ ਲਾਈਫ ਫਿਰ ਤੋਂ ਸੈਟਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਐਂਡ ਤੁਸੀਂ ਸਾਰੇ ਜਾਣੇ ਇਹਨਾਂ ਨੂੰ ਸਪੋਰਟ ਜ਼ਰੂਰ ਕਰਨਾ।